ਕਲੌਟਰ ਜਿਹੜਾ ਕੈਂਸਰ ਹੈ ਉਹਦੇ ਨਾਂ ਦੇ ਉੱਤੇ ਕੀ ਹੋ ਰਿਹਾ ਕਿ ਪ੍ਰੋਗਰਾਮ ਹੋ ਰਿਹਾ ਦਿਲ ਦੀਆਂ ਗੱਲਾਂ ਜਿਹਦੇ ਚ ਕੋਈ ਨਿੰਜਾ ਗਾਇਕ ਹੈ ਉਹ ਆ ਰਿਹਾ ਤੇ ਜੇਕਰ ਤੁਹਾਨੂੰ ਪਿਆਰ ਵਿੱਚ ਧੋਖਾ ਮਿਲਿਆ ਹੈ ਤੁਸੀਂ ਆਪਣੀ ਕਹਾਣੀ ਨੂੰ 5 ਮਿੰਟ ਵਿੱਚ ਵੀਡੀਓ ਜਾਂ ਆਡੀਓ ਬਣਾ ਕੇ ਸਾਨੂੰ ਟਾਈਪ ਕਰਕੇ WhatsApp ਦੇ ਉੱਤੇ ਭੇਜੋ ਤੁਹਾਨੂੰ ਇਨਾਮ ਦਿੱਤਾ ਜਾਏਗਾ ਕੀ ਮੈਂ ਪੁੱਛਣਾ ਚਾਹੁੰਦਾ ਇਹ ਮੁੰਨਾ ਭਾਈ ਐਮਬੀਬੀਐਸ ਵਾਲਾ ਸੀਨ ਹੋਣ ਡਿਆ ਫਿਰ ਮੈਂ ਕਹਿਣਾ ਚਾਹੁੰਦਾ ਨਿੰਜਾ ਜੀ ਨੂੰ ਕਿ ਕ੍ਰਿਮੀਨਲ ਕੇਸ ਭੰਡ ਤੇ ਦਰਜ ਹੋਊਗਾ ਫਿਰ ਜੇਲ੍ਹ ਚ ਬਹਿ ਕੇ ਇੱਕ ਤਾਸ਼ ਦੀ ਗੇਮ ਹੁੰਦੀ ਸੀਪ ਦੀ 952 ਉਹ ਖੇਡਿਆ ਕਰਿਓ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਲੋਕਲ ਬਾਡੀ ਜਿਹੜਾ ਡਿਪਾਰਟਮੈਂਟ ਹੈ ਪੰਜਾਬ ਦਾ ਇਹ ਨੱਚਣ ਗਾਉਣ ਵਾਲਿਆਂ ਤੇ ਕਿਉਂ ਇੰਨਾ ਮਿਹਰਬਾਨ ਰਹਿੰਦਾ ਔਰ ਹੋਵੇ ਵੀ ਕਿਉਂ ਨਾ ਮਹਿਕਮੇ ਦਾ ਮੰਤਰੀ ਆਪ ਭੰਡਾ ਹੈ ਨੱਚਣ ਗਾਉਣ ਵਾਲਾ ਤੇ ਜੇ ਕਿਤੇ ਕੱਲ ਨੂੰ ਸਿਆਸਤ ਤੋਂ ਕਿਨਾਰਾ ਕਰਦਾ ਤੇ ਇਹਨੇ ਪਾਰਟੀ ਵੀ ਇਹੋ ਹੀ ਬਣਾਉਣੀ ਆ ਬੈਂਡਵਾਜਾ ਪਾਰਟੀ ਪਿਛਲੇ ਪਾਸੇ ਮੇਰੇ ਆ ਟੈਂਟ ਲੱਗਾ ਸਟੇਜ ਲੱਗੀ ਇੱਕ ਪ੍ਰੋਗਰਾਮ ਹੋਣ ਜਾ ਰਿਹਾ ਔਰ ਬਦਕਿਸਮਤੀ ਹੈ ਇਸ ਪ੍ਰੋਗਰਾਮ ਦੀ ਇੰਪਰੂਵਮੈਂਟ ਟਰਸਟ ਕੋਲੋਂ ਪਰਮਿਸ਼ਨ ਲਈ ਗਈ ਹੈ ਕਿ ਪਰਮਿਸ਼ਨ ਫਾਰ ਬਲੱਡ ਕੈਂసర్ ਐਂਡ ਅਵੇਅਰਨੈਸ ਐਂਡ ਡਰੱਗ ਫਰੀ ਪੰਜਾਬ ਇਹ ਲੈਟਰ ਲਿਖੀ ਗਈ ਹੈ ਕਿ ਅਸੀਂ ਆ ਕੈਂਸਰ ਦਾ ਕੈਂਪ ਲਾਉਣਾ ਔਰ ਇਹਦੇ ਲਈ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਆ ਇਹਨਾਂ ਦੀ ਲੈਟਰ ਹੈ ਜਿਹੜੀ ਇਹਨਾਂ ਨੇ ਟਰਸਟ ਦੇ ਵਿੱਚ ਦਿੱਤੀ ਹੈ ਔਰ ਅੱਗੇ ਦੇਖੋ ਬਲੱਡ ਬਲੱਡ ਜਿਹੜਾ ਕੈਂਸਰ ਆ ਉਹਦੇ ਨਾਂ ਦੇ ਉੱਤੇ ਕੀ ਹੋ ਰਿਹਾ ਕਿ ਪ੍ਰੋਗਰਾਮ ਹੋ ਰਿਹਾ ਦਿਲ ਦੀਆਂ ਗੱਲਾਂ ਜਿਹਦੇ ਵਿੱਚ ਕੋਈ ਨਿੰਜਾ ਗਾਇਕ ਹੈ ਉਹ ਆ ਰਿਹਾ ਕਿਤੇ ਵੀ ਇਸ ਕੰਮ ਨੂੰ ਪ੍ਰਮੋਟ ਨਹੀਂ ਕੀਤਾ ਗਿਆ ਕਿ ਇੱਥੇ ਅਵੇਰਨੈਸ ਕੈਂਪ ਲੱਗਣਾ ਕਿਤੇ ਵੀ ਕੁਝ ਨਹੀਂ ਦੱਸਿਆ ਗਿਆ ਬੇਸ਼ਰਮੀ ਜਿਹੜੀ ਇਸ ਗੱਲ ਤੇ ਵੀ ਆ ਤੇ ਕੈਂਸਰ ਦੇ ਨਾਮ ਦੇ ਉੱਤੇ ਲਾ ਕੇ ਤੇ ਇਹ ਗੱਲਾਂ ਥੱਲੇ ਲਿਖੀਆਂ ਨੇ ਜੇਕਰ ਤੁਹਾਨੂੰ ਪਿਆਰ ਵਿੱਚ ਧੋਖਾ ਮਿਲਿਆ ਹੈ ਤੁਸੀਂ ਆਪਣੀ ਕਹਾਣੀ ਨੂੰ 5 ਮਿੰਟ ਵਿੱਚ ਵੀਡੀਓ ਜਾਂ ਆਡੀਓ ਬਣਾ ਕੇ ਸਾਨੂੰ ਟਾਈਪ ਕਰਕੇ WhatsApp ਦੇ ਉੱਤੇ ਭੇਜੋ ਤੁਹਾਨੂੰ ਇਨਾਮ ਦਿੱਤਾ ਜਾਏਗਾ ਕੀ ਮੈਂ ਪੁੱਛਣਾ ਚਾਹੁੰਦਾ ਇਹ ਮੁੰਨਾ ਭਾਈ ਐਮਬੀਬੀਐਸ ਵਾਲਾ ਸੀਨ ਹੋਣ ਡਿਆ ਹੈ ਕਿ ਉਹਦੇ ਵਿੱਚ ਹੁੰਦਾ ਸੀਗਾ ਕਿ ਨੱਚਣ ਗਾਉਣ ਨਾਲ ਸ਼ਾਇਦ ਮਰੀਜ਼ ਠੀਕ ਹੋ ਜਾਂਦੇ ਨਵੀਂ ਕੋ ਥੈਰੇਪੀ ਆ ਗਈ ਹੈ ਕੈਂਸਰ ਪੇਸ਼ੈਂਟ ਦੇ ਵਾਸਤੇ ਜਿਹੜਾ ਇਹ ਕੰਮ ਕੀਤਾ ਜਾ ਰਿਹਾ ਕਿਉਂਕਿ ਇਹਨਾਂ ਨੇ ਲੈਟਰ ਇਸ ਕਰਕੇ ਦਿੱਤੀ ਹੈ ਕਿ ਵੈਸੇ ਇਹਦਾ ਕਿਰਾਇਆ ਬਣਨਾ ਸੀਗਾ ਜਗਾ ਦਾ 8-9 ਲੱਖ ਰੁਪਈਆ ਸਿਰਫ ਆਪਣੇ ਪੈਸੇ ਬਚਾਉਣ ਲਈ 8-9 ਲੱਖ ਰੁਪਈਆ 3 ਦਿਨਾਂ ਦਾ ਕਿਰਾਇਆ ਬਚਾਉਣ ਲਈ ਕਿਉਂਕਿ ਇੱਥੇ ਰੇਟ ਹੈ 10 ਰੁਪਏ ਪਰ ਸਕੁਅਰ ਫੁੱਟ ਦਾ ਚੈਰੀਟੇਬਲ ਦੇ ਨਾਂ ਦੇ ਉੱਤੇ ਪਰਮਿਸ਼ਨ ਲਈ ਗਈ ਹੈ ਔਰ ਚੈਰੀਟੇਬਲ ਦੇ ਨਾਂ ਦੇ ਉੱਤੇ ਇਹਨਾਂ ਨੂੰ ਜਿਹੜਾ ਕਰਾਇਆ ਪਿਆ ਰਸੀਦ ਦੇ ਵਿੱਚ ਆ ਕਿ 5000 ਰੁਪਏ ਦੀ ਇਹਨਾਂ ਦੀ ਰਸੀਦ ਕੱਟੀ ਗਈ ਹੈ ਕਿ ਸਿਰਫ 5000 ਰੁਪਏ ਦੇ ਵਿੱਚ ਇਹਨਾਂ ਨੂੰ ਇਹ ਜਿਹੜੀ ਪਰਮਿਸ਼ਨ ਦਿੱਤੀ ਗਈ ਹੈ ਇਹਦੇ ਵਿੱਚ ਆ ਇਹਨਾਂ ਦੇ ਪੋਸਟਰਾਂ ਦੇ ਵਿੱਚ ਨਿੰਜੇ ਦੀ ਇੱਕ ਵੀਡੀਓ ਹੈ ਜਿਹੜੀ ਵਾਇਰਲ ਹੋ ਰਹੀ ਹੈ ਕਿਤੇ ਵੀ ਕੈਂਸਰ ਨੂੰ ਪ੍ਰੋਮੋਟ ਨਹੀਂ ਕੀਤਾ ਗਿਆ ਸਾਰੇ ਕਾਗਜ਼ ਮੈਨਾਂ ਕੋਲੋਂ ਮੰਗਾਏ ਨੇ ਕਿ 9 ਲੱਖ ਰੁਪਏ ਦੀ ਜਗ੍ਹਾ ਦੇ ਉੱਤੇ 5 ਰੁਪਏ ਦੇ ਵਿੱਚ ਜਿਹੜੀ ਇਹ ਪਰਮਿਸ਼ਨ ਲਈ ਦੁੱਖ ਇਹ ਨਹੀਂ ਹੈ ਮੈਨੂੰ ਕਿ ਸ਼ਹਿਰ 'ਚ ਨੱਚਣ ਗਾਉਣ ਦੀ ਜਾਂ 뮤직 ਨਾਈਟ ਹੋ ਰਹੀ ਹੈ ਦੁੱਖ ਇਸ ਗੱਲ ਦਾ ਹੈ ਕਿ ਕੈਂਸਰ ਜਿਹੜਾ ਉਹਦਾ ਨਾਂ ਵਰਤਿਆ ਗਿਆ ਆਪਣੇ ਨਿੱਜੀ ਮਫਾਦ ਲਈ ਟਰਸਟ ਨੇ ਮੈਨੂੰ ਦੁੱਖ ਇਸ ਗੱਲ ਦਾ ਵੀ ਹੈ ਕਿ ਟਰਸਟ ਨੇ ਬਿਨਾ ਪੂਰੀ ਚਿੱਠੀ ਜਿਹੜੀ ਪੜੇ ਇਹਨਾਂ ਨੂੰ ਉਹ ਮਨਜ਼ੂਰੀ ਦਿੱਤੀ ਇਹਨਾਂ ਨੂੰ ਪਰਮਿਟ ਕੀਤਾ ਕਿ ਅਫਸੋਸ ਇਸ ਬਾਤ ਦਾ ਨਹੀਂ ਕਿ ਧੰਦਾ ਹੋ ਰਹਾ ਹੈ ਸਾਹਿਬ ਅਫਸੋਸ ਇਸ ਬਾਤ ਦਾ ਹੈ ਕਿ ਪੜਾ ਲਿਖਾ ਵੀ ਅੰਧਾ ਹੋ ਰਹਾ ਹੈ ਕੈਂਸਰ ਕੈਂਪ ਦੇ ਨਾਂ ਦੇ ਉੱਤੇ ਪਹਿਲਾਂ ਇਹ ਪੰਜਾਬ ਦੇ ਹਾਲਾਤ ਤੇ ਜਾਣ ਲੈਂਦੇ ਯਾਰ ਕੈਂਸਰ ਨੇ ਕੀ ਹਾਲਤ ਕਰਕੇ ਰੱਖ ਦਿੱਤੀ ਪੰਜਾਬ ਚ ਕਿ ਸ਼ਾਇਦ ਪ੍ਰੋਗਰਾਮ ਕਰਾਉਣ ਵਾਲਿਆਂ ਦੀ ਇਸ ਸਿੰਗਰ ਦੀ ਜ਼ਮੀਰ ਜਾਗ ਜਾਂਦੀ ਕਿ ਪੰਜਾਬ ਦੇ ਹਾਲਾਤ ਇਹ ਨੇ ਕਿ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਜਿਹੜਾ ਕੈਂਸਰ ਕੈਪੀਟਲ ਆਫ ਇੰਡੀਆ ਦੇ ਨਾਂ ਨਾ ਜਾਣਿਆ ਜਾਂਦਾ ਬਹੁਤ ਜਿਆਦਾ ਤਦਾਦ ਜਿਹੜੀ ਕੈਂਸਰ ਪੇਸ਼ੈਂਟ ਦੀ ਹੈ ਉਹ ਮਾਲਵਾ ਦੇ ਵਿੱਚ ਹੈ ਮੁਖਸਰ ਜ਼ਿਲ੍ਹੇ ਦੇ ਵਿੱਚ ਉੱਥੇ ਇਵੈਂਟ ਕਿਉਂ ਨਹੀਂ ਕੀਤਾ ਗਿਆ ਪੀਜੀਆਈ ਦੇ ਡਾਕਟਰ ਨੇ ਡਾਕਟਰ ਜੇਐਸ ਠਾਕੁਰ ਉਹਨਾਂ ਦੀ ਰਿਪੋਰਟ ਮੁਤਾਬਕ ਸ਼ਰਾਬ ਸਿਗਰਟ ਨੋਸ਼ੀ ਤੇ ਇਹਦੇ ਨਾਲ ਨਾਲ ਜਿਹੜਾ ਕੈਮੀਕਲ ਰੇਪ ਹੋ ਰਿਹਾ ਪੰਜਾਬ ਦੇ ਵਿੱਚ ਉਹਦੇ ਕਰਕੇ ਕੈਂਸਰ ਦੀ ਜਿਹੜੀ ਮਾਤਰਾ ਬਹੁਤ ਜਿਆਦਾ ਤਦਾਦ ਵਧਦੀ ਜਾਂਦੀ ਹੈ ਕਿ ਕੈਮੀਕਲ ਰੇਪ ਇਹਨੂੰ ਇਸ ਕਰਕੇ ਕਹਿੰਦੇ ਆ ਕਿ ਕੋਈ ਮਾਤਰਾ ਹੀ ਨਹੀਂ ਤੈਅ ਕੀਤੀ ਗਈ ਕਿਸੇ ਦੇ ਉੱਤੇ ਫਸਲ ਦੇ ਉੱਤੇ ਛੜਕਾ ਕਰਨ ਦੀ ਕੈਮੀਕਲ ਦੀ ਇਸ ਕਰਕੇ ਇਹਨੂੰ ਕੈਨਸਲ ਜਿਹੜਾ ਕੈਮੀਕਲ ਰੇਪ ਦਾ ਨਾਮ ਦਿੱਤਾ ਗਿਆ ਪੰਜਾਬ ਬਰੈਡ ਬਾਸਕਟ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ ਅੱਜ ਪੰਜਾਬ ਦਾ ਨਾਂ ਕੈਂਸਰ ਬਾਸਕਟ ਹੋ ਗਿਆ ਕਿ ਹੁਣ ਦਿੱਲੀ 18 ਜਣੇ ਜਿਹੜੇ ਉਹ ਕੈਂਸਰ ਦੀ ਚਪੇਟ ਚ ਆ ਰਹੇ ਆ ਰਿਪੋਰਟ ਇਹ ਨਾ ਤਿਆਰ ਕੀਤੀ ਹੈ ਕਿ 18 ਜਣਿਆਂ ਦਾ ਡਾਇਗਨੋਸ ਹੁੰਦਾ ਜਿਹੜਾ ਕੈਂਸਰ ਹੈ ਕਿ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੇ ਹਸਪਤਾਲ ਜਿਹੜਾ ਫਰੀਦਕੋਟ ਦੇ ਵਿੱਚ ਹੈ ਚਾਰ ਉੱਥੋਂ ਦੇ oncologists ਨੌ ਜਿਹੜੇ ਰੈਜ਼ੀਡੈਂਟ ਡਾਕਟਰ ਹੈ ਉਹਨਾਂ ਦੇ ਅਨਸਾਰ 20 ਨਵੇਂ ਕੇਸ ਜਿਹੜੇ ਉਹ ਦਿੱਲੀ ਆ ਰਹੇ ਆ ਔਰ 50 150 ਜਿਹੜੇ ਰੈਗੂਲਰ ਕੇਸ ਹੈ ਉਹ ਕੈਂਸਰ ਦੇ ਨਾਲ ਉਹਨਾਂ ਨੂੰ ਚੈੱਕ ਕਰਾਉਣਾ ਹੁੰਦੇ ਨੇ ਜਿਨ੍ਹਾਂ ਦੀ ਵਾਰੀ 6 ਮਹੀਨੇ ਬਾਅਦ 3 ਮਹੀਨੇ ਬਾਅਦ ਆਉਂਦੀ ਹੈ ਤੇ ਸਰਕਾਰ ਇਹਨਾਂ ਨੂੰ ਦਿੰਦੀ ਕੀ ਹੈ ਝੂੰਗੇ ਦੇ ਵਿੱਚੋਂ 1.5 ਲੱਖ ਰੁਪਈਆ 1.5 ਲੱਖ ਰੁਪਈਆ ਤਿੰਨਾਂ ਸਿਟੀਆਂ ਦੇ ਵਿੱਚ ਮਕਾ ਦਿੱਤਾ ਜਾਂਦਾ ਇਹਨਾਂ ਦਾ 1.5 ਲੱਖ ਰੁਪਈਆ ਇਹ ਲੋਕ ਤੇ ਅੱਗੇ ਹੀ ਪੀੜਤ ਹਨ ਤੁਸੀਂ ਪੈਸੇ ਬਚਾਉਣ ਲਈ ਇਹਨਾਂ ਦਾ ਜਿਹੜਾ ਨਾਮ ਵਰਤਿਆ ਉਹ ਦੁੱਖਦਾਈ ਹੈ ਕੌਣ ਕਿਸੇ ਦਾ ਗਮ ਲੈਂਦਾ ਹੈ ਹਰ ਕੋਈ ਆਪਣਾ ਕੰਮ ਲੈਂਦਾ ਹੈ ਇਹ ਤਰੀਕੇ ਨਾਲ ਤੁਸੀਂ ਸਿਰਫ ਆਪਣਾ ਕੰਮ ਕੱਢਣ ਲਈ ਇਹ ਸਾਰਾ ਕੁਝ ਕੀਤਾ ਇਹਨਾਂ ਦੀ ਸਿਫਾਰਿਸ਼ ਮੈਨੂੰ ਕੈਨੇਡਾ ਤੋਂ ਇੱਕ ਭੈਣ ਜੀ ਫੋਨ ਕਰਦੇ ਨੇ ਕਿ ਤੁਸੀਂ ਇਹ ਕਿਉਂ ਕਰ ਰਹੇ ਹੋ ਉਹਨੂੰ ਰੋਕਣ ਦਾ ਕਿਉਂ ਕਰ ਰਹੇ ਹੋ ਮੈਂ ਕਾ ਜੀ ਮੈਂ ਰੋਕਣ ਦੇ ਦੂੰ ਬਿਲਕੁਲ ਹੱਕ ਚ ਨਹੀਂ ਹੈਗਾ ਇਹਨਾਂ ਕੈਂਸਰ ਕੈਂਪ ਦੀ ਪਰਮਿਸ਼ਨ ਲਈ ਹੈ ਟਰਸਟ ਤੋਂ ਆਹ ਪਰਮਿਸ਼ਨ ਟਰਸਟ ਨੇ ਜਾਰੀ ਕੀਤੀ ਹੈ ਇਹਨਾਂ ਨੂੰ ਇਹ ਇੱਥੇ ਕੈਂਸਰ ਕੈਂਪ ਲਾਉਣ ਜਿਹੜਾ ਇਹਨਾਂ 6500 ਰੁਪਿਆ ਜਮ੍ਹਾਂ ਕਰਾਇਆ ਮੈਂ ਉਹ ਵੀ ਮੜਾਉਣ ਨੂੰ ਤਿਆਰ ਹਾਂ ਜਾਂ ਮੈਂ ਕਿਸੇ ਕੋਲੋਂ ਸਪான்ਸਰ ਕਰਾਉਣ ਨੂੰ ਤਿਆਰ ਹਾਂ ਪਰ ਉਸ ਤੋਂ ਬਾਅਦ ਜਿਹੜਾ ਨੱਚ ਲਗਾਉਣ ਦਾ ਪ੍ਰੋਗਰਾਮ ਰੱਖ ਲਿਆ ਉਹ ਕਿਉਂ ਰੱਖ ਤੁਸੀਂ ਕੈਨੇਡਾ ਬੈਠੇ ਹੋ ਆ 5000 ਰੁਪਏ ਦੇ ਵਿੱਚ ਤੁਸੀਂ ਧਿਆਨ ਦਿਓ ਕਿ ਸਾਰੀ ਸੜਕ ਪੁੱਟ ਕੇ ਰੱਖ ਦਿੱਤੀ 100 ਖੰਭਾ ਇਹਦੇ ਵਿੱਚ ਗੱਡਿਆ ਗਿਆ ਇਹਦਾ ਜ਼ਿੰਮੇਵਾਰ ਕੌਣ ਹੈ ਆ ਕਲ ਐਸਸੀ ਵਾਲੇ ਮੈਨੂੰ ਮਿਲੇ ਸੀਗੇ ਕਿ ਜਿਹੜਾ ਆਉਂਦਾ ਇੱਥੇ ਟੋਏ ਪੁੱਟ ਕੇ ਚਲੇ ਜਾਂਦਾ ਸੜਕਾਂ ਦੇ ਇਹ ਹਾਲ ਕਰਕੇ ਰੱਖ ਦਿੱਤੇ ਨੇ ਕੀ ਤੁਹਾਡੇ ਕੈਨੇਡਾ 'ਚ ਵੀ ਇਸ ਤਰ੍ਹਾਂ ਕਰਨ ਦਿੰਦੇ ਨੇ ਉੱਥੇ ਸੜਕ ਦੇ ਉੱਤੇ ਟੈਂਟ ਲਾਉਣ ਦਿੰਦੇ ਨੇ ਸੜਕ ਨੂੰ ਪੁੱਟਣ ਦਿੰਦੇ ਨੇ ਇਹ ਤੁਸੀਂ ਗਾਉਂ ਵਜਾਉਣ ਦੇ ਪ੍ਰੋਗਰਾਮ ਦੇ ਨਾਂ ਦੇ ਉੱਤੇ ਕੈਂਸਰ ਦਾ ਨਾਮ ਦਿੱਤਾ ਨਾਲੇ ਨਿੰਜਾ ਕਦੋਂ ਤੇ ਡਾਕਟਰ ਨਿੰਜਾ ਹੋ ਗਿਆ ਉਹਦਾ ਕੱਦ ਇੱਡਾ ਵੱਡਾ ਕਦੋਂ ਹੋ ਗਿਆ ਕਿ ਉਹ ਡਾਕਟਰ ਬਣ ਗਿਆ ਜਿਹੜਾ ਲੋਕਾਂ ਦੇ ਟੈਸਟ ਕਰੂਗਾ 5000 ਤੇ ਤੁਸੀਂ ਪਰਮਿਸ਼ਨ ਲੈ ਕੇ ਆ ਸਾਰੀ ਸੜਕ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਪੰਜਾਬ ਨੂੰ ਲਵਾਰਸ ਨਾ ਸਮਝੋ ਇਹਨੂੰ ਵੀ ਕੈਨੇਡਾ ਵਾਂਗੂ ਹੀ ਸਮਝੋ ਇੱਥੇ ਇਹ ਨਹੀਂ ਕਿ ਜਿੱਥੇ ਮਰਜ਼ੀ ਟੋਆ ਮਾਰ ਲਿਆ ਜੋ ਮਰਜ਼ੀ ਕਰ ਲਿਆ ਕਿ ਇਹਦੇ ਲਈ ਇਹ ਜਿਹੜੇ ਐਸ.ਯੂ ਵਾਲੇ ਆ ਕੱਲ ਟਰੱਸਟ ਵਾਲਿਆਂ ਨੂੰ ਵੀ ਮਿਲੇ ਸੀ ਪਰਸੋ ਮਿਲੇ ਸੀਗੇ ਜਾ ਕੇ ਕਿ ਅਸੀਂ ਮੈਡਮ ਨੂੰ ਰਿਕੁਐਸਟ ਕੀਤੀ ਆ ਜਿਹੜੇ ਚੇਅਰਪਰਸਨ ਨੇ ਕਿ ਸਾਡੀਆਂ ਸੜਕਾਂ ਨੂੰ ਬਚਾਇਆ ਜਾਵੇ ਜਿਹੜਾ ਮਰਜੀ ਜਿੱਥੇ ਮਰਜੀ ਜਿਤਨਾ ਮਰਜੀ ਉਹਨੂੰ ਵਰਤਣਾ ਸ਼ੁਰੂ ਕਰ ਦਿੰਦਾ ਸਾਡੇ ਮੁੜਕੇ ਸੜਕਾਂ ਬਣਦੀਆਂ ਨਹੀਂ ਸਾਡਾ ਸਾਰਾ ਸਿਸਟਮ ਖਰਾਬ ਹੋ ਜਾਂਦਾ ਪਰ ਦੁੱਖ ਇਸ ਗੱਲ ਦਾ ਹੈ ਕਿ ਜਲਾ ਹੂਆ ਜੰਗਲ ਛੁੱਪ ਛੁੱਪ ਕਰ ਰੋਤਾ ਰਹਾ ਕਿ ਲੱਕੜੀ ਉਸੀ ਕੀ ਥੀ ਮਾਚਸ ਦੀ ਤੀਲੀ ਮੇਂ ਇਹ ਹਾਲ ਹੈ ਕਿ ਟਰਸਟ ਆਪ ਹੀ ਪਰਮਿਸ਼ਨ ਨਾ ਦਿੰਦਾ ਆਪ ਹੀ ਸੜਕਾਂ ਤਣਾਉਂਦਾ ਕਿ 5000 ਰੁਪਏ ਚ ਇਹ ਜਿਹੜੀ ਪਰਮਿਸ਼ਨ ਨੇ ਦੇਣੀ ਜ਼ਰੂਰੀ ਸੀ ਇਹਦੇ ਲਈ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ ਔਰ ਮੰਗ ਕੀਤੀ ਆ ਟਰਸਟ ਦੀ ਚੇਅਰਪਰਸਨ ਕੋਲੋਂ ਕਿ ਇਹਨਾਂ ਦੀ ਪਰਮਿਸ਼ਨ ਕੈਨਸਲ ਕੀਤੀ ਜਾਵੇ ਇਹਨਾਂ ਕੋਲੋਂ ਸੜਕ ਦੀ ਭਰਪਾਈ ਕੀਤੀ ਜਾਵੇ ਜੇ ਪਰਮਿਟ ਕਰਨਾ ਹੈ ਤੇ 3 ਦਿਨ ਦੇ ਪੂਰੇ ਇਹਨਾਂ ਕੋਲੋਂ ਪੈਸੇ ਲੈ ਜਾਣ ਜਿੰਨੇ ਬਣਦੇ ਆ ਬਾਕੀ ਜੇ ਇਹਨਾਂ ਸਿਰਫ ਕੈਂਸਰ ਦਾ ਕੈਂਪ ਲਾਉਣਾ ਤੇ ਉਹਦੇ ਲਈ ਇਹਨਾਂ ਦੀ ਪਰਮਿਸ਼ਨ ਦਿੱਤੀ ਜਾਵੇ ਬਾਕੀ ਮਨਜ਼ੂਰੀਆਂ ਵੀ ਟ੍ਰਾਂਸ ਨੇ ਇਹਨਾਂ ਨੂੰ ਲਿਖਿਆ ਸੀ ਪੁਲਿਸ ਦੀ ਕਾਰਪੋਰੇਸ਼ਨ ਦੀ ਨਾਮ ਮਨਜ਼ੂਰੀਆਂ ਲਈਆਂ ਕੀ ਗੱਲ ਯਾਰ ਇੱਥੇ ਗੁੰਡਾ ਰਾਜ ਹੈ ਇਹ ਜੰਗਲ ਹੈ ਕਿ ਜਿਹੜਾ ਮਰਜੀ ਜਿੱਥੇ ਮਰਜੀ ਤੰਬੂ ਲਾ ਕੇ ਆਪਣਾ ਪ੍ਰੋਗਰਾਮ ਕਰਨਾ ਸ਼ੁਰੂ ਕਰ ਦਵੇ ਜੇ ਇਹਨਾਂ ਕੈਂਪ ਲਾਉਣਾ ਤੇ 10 ਤੋਂ 5 ਤੱਕ ਆਪਣਾ ਕੈਂਪ ਲਾ ਸਕਦੇ ਆ ਇਹ ਤੇ ਰਾਤ ਨੂੰ ਇਹਨਾਂ ਦਾ ਕੱਲ ਪ੍ਰੋਗਰਾਮ ਚੱਲਣਾ ਇਹਦੇ ਵਿੱਚ ਕਿਹੜਾ ਮੈਨੂੰ ਦੱਸੋ ਰਾਤ ਨੂੰ ਜਿਹੜੇ ਕੈਂਸਰ ਵਾਲੇ ਚੈੱਕ ਕਰ ਗੱਲ ਮੈਂ ਕਹਿ ਦੇਣੀ ਚਾਹੁੰਦਾ ਕਿ ਜੇ ਬਿਨਾ ਪਰਮਿਸ਼ਨ ਤੋਂ ਇਵੈਂਟ ਕੀਤਾ ਗਿਆ ਤੇ ਜਿੰਨੇ ਵੀ ਆਰਗੇਨਾਈਜ਼ਰ ਨੇ ਜਾਂ ਜਿਹੜਾ ਜਿਹੜਾ ਵੀ ਇਹਦੇ ਵਿੱਚ ਸਿੰਗਰ ਜਾਂ ਜਿਹੜਾ ਜਿਹੜਾ ਕੋਈ ਹੋਰ ਬੰਦਾ ਇਹਦੇ ਵਿੱਚ ਆਉਂਦਾ ਉਹਦੇ ਖਿਲਾਫ ਕ੍ਰਿਮੀਨਲ ਜਿਹੜੀ ਕੰਪਲੇਂਟ ਦਰਜ ਕੀਤੀ ਜਾਊਗੀ ਫਿਰ ਮੈਂ ਕਹਿਣਾ ਚਾਹੁੰਦਾ ਨਿੰਜਾ ਜੀ ਨੂੰ ਕਿ ਕ੍ਰਿਮੀਨਲ ਕੇਸ ਤੁਹਾਡੇ ਤੇ ਦਰਜ ਹੋਊਗਾ ਫਿਰ ਜੇਲ੍ਹ 'ਚ ਬਹਿ ਕੇ ਇੱਕ ਤਾਸ਼ ਦੀ ਗੇਮ ਹੁੰਦੀ ਸੀਪ ਦੀ ਨਿੰਜਾ 51 ਉਹ ਖੇਡਿਆ ਕਰਿਓ